ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਕੋਲੋਂ ਵੀ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਪਾਠ ਵਿੱਚ ਮਨ ਨਹੀਂ ਲੱਗਦਾ, ਕੋਈ ਵੀ ਕੰਮ ਸਹੀ ਨਹੀਂ ਹੋ ਰਿਹਾ, ਚਿੰਤਾ ਤੁਹਾਡੇ ਘਰ ਦੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਸਾਰੀਆਂ ਚਿੰਤਾਵਾਂ ਤੋਂ ਮੁਕਤੀ ਮਿਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ, ਕਿਉਂਕਿ ਇਸ ਸਾਖੀ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਸਿੱਖਿਆਵਾਂ ਮਿਲਦੀਆਂ ਹਨ। ਇਹ ਸਾਖੀ ਹੈ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਦੀ। ਉਹਨਾਂ ਦਾ ਇੱਕ ਬਹੁਤ ਪਿਆਰਾ ਸਿੱਖ ਹੋਇਆ ਕਰਦਾ ਹੈ, ਜਿਹਦਾ ਨਾਮ ਗੁਰੂ ਇਤਿਹਾਸ ਵਿੱਚ ਭਾਈ ਸਾਈਂ ਦਾਸ ਜੀ ਆਇਆ ਹੈ। ਕਹਿੰਦੇ ਕਿ ਉਹ ਭਾਈ ਸਾਈਂ ਦਾਸ ਜੀ ਉੱਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਸੀ, ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਕਹਿੰਦੇ ਹਰ ਵੇਲੇ ਉਹਨਾਂ ਦੀ ਸੁਰਤ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਜੁੜੀ ਰਹਿੰਦੀ, ਉਹਨਾਂ ਦੇ ਅੰਦਰ ਹਰ ਵੇਲੇ ਨਾਮ ਚੱਲਦਾ ਰਹਿੰਦਾ। ਉਹ ਸੁੱਖ ਦੁੱਖ ਤੋਂ ਬੜੇ ਹੀ ਉੱਪਰ ਉੱਠ ਚੁੱਕੇ ਸਨ, ਬੜਾ ਚੜ੍ਹਦੀ ਕਲਾ ਵਾਲਾ ਜੀਵਨ। ਕਹਿੰਦੇ ਭਾਈ ਸਾਈਂ ਦਾਸ ਜੀ ਦੇ ਜੀਵਨ ਤੋਂ ਉਹਨਾਂ ਦਾ ਇੱਕ ਦੋਸਤ ਬਹੁਤ ਜ਼ਿਆਦਾ ਪ੍ਰਭਾਵਿਤ ਸੀ, ਉਹ ਵੀ ਇਹਨਾਂ ਵਰਗਾ ਹੀ ਬਣਨਾ ਚਾਹੁੰਦਾ ਸੀ। ਸਾਧ ਸੰਗਤ ਜੀ, ਆਪਾਂ ਕਈ ਵਾਰ ਅੱਗੇ ਵੀ ਇਹ ਗੱਲ ਕਰਦੇ ਹੁੰਦੇ ਹਾਂ ਕਿ ਜੇਕਰ ਗੁਰੂ ਦੇ ਲੜ ਲੱਗੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਫਿਰ ਗੁਰੂ ਦਾ ਗਿਆਨ ਸਾਡੇ ਸੁਭਾਅ ਦੇ ਵਿੱਚੋਂ ਝਲਕਣਾ ਚਾਹੀਦਾ ਹੈ। ਸਾਡਾ ਜੀਵਨ ਇੰਨਾ ਪ੍ਰਭਾਵਸ਼ਾਲੀ ਹੋਣਾ ਚਾਹੀਦਾ ਹੈ ਕਿ ਸਾਹਮਣੇ ਵਾਲਾ ਸਾਨੂੰ ਵੇਖ ਕੇ ਖੁਦ ਪੁੱਛੇ ਕਿ ਭਾਈ ਤੁਹਾਨੂੰ ਇਹ ਗਿਆਨ ਕਿੱਥੋਂ ਮਿਲਿਆ ਹੈ, ਤੁਹਾਡੇ ਅੰਦਰ ਇੰਨੀ ਚੜ੍ਹਦੀ ਕਲਾ ਕਿੱਥੋਂ ਆਈ ਹੈ? ਕਿਉਂਕਿ ਗੁਰੂ ਸਾਹਿਬ ਜੀ ਦਾ ਗਿਆਨ ਸਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ ਸਿਖਾਉਂਦਾ ਹੈ। ਗੁਰਬਾਣੀ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਹੈ। ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਕਿੰਜ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ ਨੂੰ ਹਾਸਿਲ ਕਰਨਾ ਹੈ, ਇਹ ਸਾਰੇ ਹੀ ਢੰਗ ਤਰੀਕੇ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਸਮਝਾਏ ਹਨ। ਸੋ ਇਸੇ ਤਰ੍ਹਾਂ ਹੀ ਆਖਦੇ ਹਨ ਭਾਈ ਸਾਈਂ ਦਾਸ ਜੀ, ਉਹ ਇਹ ਸਭ ਪ੍ਰਾਪਤੀਆਂ ਕਰ ਚੁੱਕਿਆ ਸੀ। ਉਹਦਾ ਦੋਸਤ ਉਹਦੇ ਜੀਵਨ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀ ਤੇ ਹਰ ਵੇਲੇ ਆਪਣੇ ਦੋਸਤ ਨੂੰ ਆਖਦਾ, ਮੈਨੂੰ ਵੀ ਦੱਸ ਤੈਨੂੰ ਇਹ ਅਵਸਥਾ ਕਿੱਥੋਂ ਮਿਲੀ ਹੈ, ਮੇਰਾ ਵੀ ਕੁਝ ਕਰ, ਮੈਨੂੰ ਵੀ ਇਹ ਅਵਸਥਾ ਦਵਾ ਦੇ। ਕਹਿੰਦੇ ਕਿ ਇੱਕ ਦਿਨ ਭਾਈ ਸਾਈਂ ਦਾਸ ਜੀ ਆਪਣੇ ਉਸ ਦੋਸਤ ਨੂੰ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਕੋਲ ਲੈ ਕੇ ਗਿਆ ਦੋਵਾਂ ਨੇ ਜਾ ਕੇ ਮੱਥਾ ਟੇਕਿਆ ਤੇ ਭਾਈ ਸਾਈਂ ਦਾਸ ਜੀ ਨੇ ਆਪਣੇ ਦੋਸਤ ਨੂੰ ਕਿਹਾ, ਇਹ ਹਨ ਮੇਰੇ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਮੇਰੇ ਤੇ ਕਿਰਪਾ ਕੀਤੀ ਹੈ। ਤੈਨੂੰ ਜੋ ਚਾਹੀਦਾ ਤੂੰ ਇਹਨਾਂ ਕੋਲੋਂ ਮੰਗ ਲੈ। ਕਹਿੰਦੇ ਕਿ ਉਹ ਭਾਈ ਸਾਈਂ ਦਾਸ ਜੀ ਦੇ ਦੋਸਤ ਨੇ ਆਪਣੇ ਮਨ ਦਾ ਹਾਲ ਗੁਰੂ ਸਾਹਿਬ ਜੀ ਦੇ ਅੱਗੇ ਰੱਖ ਦਿੱਤਾ। ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ, ਪਾਤਸ਼ਾਹ ਜੀ ਮੇਰੇ ਤੇ ਵੀ ਤਰਸ ਕਰੋ, ਮੈਨੂੰ ਵੀ ਮੇਰੇ ਦੋਸਤ ਵਾਲੀ ਇਹ ਅਵਸਥਾ ਚਾਹੀਦੀ ਹੈ, ਮੈਂ ਵੀ ਦੁੱਖ ਸੁੱਖ ਤੋਂ ਉੱਪਰ ਉੱਠਣਾ ਚਾਹੁੰਦਾ ਹਾਂ। ਕਹਿੰਦੇ ਕਿ ਛੇਵੇਂ ਪਾਤਸ਼ਾਹ ਜੀ ਮੁਸਕਰਾਏ ਤੇ ਕਹਿਣ ਲੱਗੇ, ਸਾਧ ਸੰਗਤ ਦੀ ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ, ਗੁਰੂ ਨਾਨਕ ਪਾਤਸ਼ਾਹ ਸਮਾਂ ਆਉਣ ਤੇ ਤੇਰੇ ਤੇ ਵੀ ਮਿਹਰ ਕਰ ਦੇਣਗੇ। ਕਹਿੰਦੇ ਕਿ ਉਸੇ ਦਿਨ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਗੁਰੂ ਸਾਹਿਬ ਜੀ ਦੇ ਬਚਨ ਕਮਾਉਣ ਲੱਗ ਪਿਆ। ਕਹਿੰਦੇ ਕਿ ਸੰਗਤ ਦੀ ਸੇਵਾ ਕਰਨੀ, ਹਰ ਰੋਜ਼ ਸਿਮਰਨ ਕਰਨਾ, ਪਰ ਸਿਮਰਨ ਦੇ ਵਿੱਚ ਮਨ ਬਹੁਤ ਹੀ ਜੁੜ ਚੁੱਕਾ ਸੀ। ਕਹਿੰਦੇ ਏਦਾਂ ਹੀ ਕਈ ਸਾਲ ਬੀਤ ਗਏ, ਪਰ ਉਹਨੂੰ ਅਜੇ ਤੱਕ ਉਹ ਅਵਸਥਾ ਨਹੀਂ ਸੀ ਮਿਲੀ। ਪਰ ਜਦੋਂ ਵੀ ਗੁਰੂ ਸਾਹਿਬ ਜੀ ਨੂੰ ਮਿਲਦਾ, ਇਹੋ ਹੀ ਗੱਲ ਕਹਿੰਦਾ, ਪਾਤਸ਼ਾਹ ਕਿਰਪਾ ਕਰੋ। ਤਾਂ ਪਾਤਸ਼ਾਹ ਅੱਗੋਂ ਇਹੋ ਜਵਾਬ ਦਿੰਦੇ, ਭਾਈ ਸੰਗਤ ਦੀ ਸੇਵਾ ਕਰਿਆ ਕਰ, ਹਰ ਰੋਜ਼ ਸਿਮਰਨ ਕਰਿਆ ਕਰ, ਗੁਰੂ ਨਾਨਕ ਪਾਤਸ਼ਾਹ ਤੇਰੇ ਤੇ ਮਿਹਰ ਜ਼ਰੂਰ ਕਰਨਗੇ। ਕਹਿੰਦੇ ਕਿ ਇੱਕ ਦਿਨ ਉਹ ਸਿੱਖ ਆਪਣੇ ਖੇਤਾਂ ਵਿੱਚ ਕੰਮ ਕਰ ਰਿਹਾ ਸੀ, ਆਪਣੇ ਖੇਤਾਂ ਨੂੰ ਪਾਣੀ ਲਾ ਰਿਹਾ ਸੀ ਤੇ ਕਹਿੰਦੇ ਕਿ ਜਿਹੜਾ ਪਾਣੀ ਉਹਦੇ ਖੇਤਾਂ ਨੂੰ ਆ ਰਿਹਾ ਸੀ ਨਾ, ਉਹਦੇ ਵਿੱਚ ਛੇਵੇਂ ਪਾਤਸ਼ਾਹ ਆਪਣੇ ਚਰਨ ਪਾ ਕੇ ਬੈਠੇ ਹਨ। ਤੇ ਕਹਿੰਦੇ ਕਿ ਆਪਣੇ ਖੇਤਾਂ ਦੇ ਵਿੱਚ ਇਸ ਤਰ੍ਹਾਂ ਛੇਵੇਂ ਪਾਤਸ਼ਾਹ ਜੀ ਨੂੰ ਵੇਖ ਕੇ ਸਿੱਖ ਬੜਾ ਖੁਸ਼ ਹੋਇਆ। ਜਾ ਕੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਤੇ ਫਿਰ ਤੋਂ ਉਹੀ ਗੱਲ, ਪਾਤਸ਼ਾਹ ਹੁਣ ਤਾਂ ਕਿਰਪਾ ਕਰ ਦਿਓ। ਕਹਿੰਦੇ ਕਿ ਛੇਵੇਂ ਪਾਤਸ਼ਾਹ ਨੇ ਕਿਹਾ, ਠੀਕ ਹੈ, ਤੈਨੂੰ ਅੱਜ ਇੱਕ ਮੌਕਾ ਦਿੰਦੇ ਹਾਂ, ਤੂੰ ਇੱਕ ਘੜੀ ਬਿਨਾਂ ਫੁਰਨਿਆਂ ਤੋਂ ਨਾਮ ਜਪ ਤਾਂ ਤੇਰੇ ਤੇ ਕਿਰਪਾ ਹੋ ਜਾਵੇਗੀ, ਪਰ ਯਾਦ ਰੱਖੀਂ ਇਹ ਇੱਕ ਘੜੀ, ਇੱਕ ਘੜੀ ਕਹਿੰਦੇ ਕਿ 24 ਮਿੰਟਾਂ ਦੀ ਹੁੰਦੀ ਹੈ। ਕਹਿੰਦੇ ਕਿ ਪਾਤਸ਼ਾਹ ਕਹਿਣ ਲੱਗੇ ਵੀ ਦੇਖ ਸਿੱਖਾ, ਯਾਦ ਰੱਖੀਂ ਇਸ ਘੜੀ ਦੇ ਵਿੱਚ ਸਿਰਫ ਨਾਮ ਸਿਮਰਨ ਚੱਲਣਾ ਚਾਹੀਦਾ ਹੈ, ਕੋਈ ਵੀ ਇੱਧਰ ਉੱਧਰ ਦਾ ਫੁਰਨਾ ਤੇਰੇ ਮਨ ਵਿੱਚ ਨਾ ਆਵੇ। ਉਹ ਸਿੱਖ ਕਹਿਣ ਲੱਗਾ, ਹਾਂਜੀ ਪਾਤਸ਼ਾਹ, 24 ਮਿੰਟ ਮੈਂ ਬਿਨਾਂ ਫੁਰਨਿਆਂ ਤੋਂ ਪਰਮਾਤਮਾ ਦਾ ਨਾਮ ਜਪ ਲਵਾਂਗਾ। ਉਸੇ ਵੇਲੇ ਹੀ ਚੌਂਕੜਾ ਮਾਰ ਕੇ ਬੈਠ ਗਿਆ। ਪਰ ਜਦੋਂ ਹੀ ਅੱਖਾਂ ਬੰਦ ਕੀਤੀਆਂ, ਕਦੇ ਇੱਧਰ ਦਾ ਖਿਆਲ, ਕਦੇ ਉੱਧਰ ਦਾ ਖਿਆਲ। ਕਹਿੰਦੇ ਹੁਣ ਜਿਵੇਂ ਜਿਵੇਂ ਸਮਾਂ ਲੰਘ ਰਿਹਾ ਸੀ, ਉਵੇਂ ਉਵੇਂ ਮਨ ਦੀ ਚਿੰਤਾ ਵੀ ਵੱਧ ਰਹੀ ਸੀ ਕਿ ਅੱਜ ਮਸਾਂ ਤਾਂ ਮੌਕਾ ਮਿਲਿਆ ਹੈ, ਕਿਤੇ ਮੌਕਾ ਮੇਰੇ ਹੱਥੋਂ ਨਾ ਲੰਘ ਜਾਵੇ। ਕਹਿੰਦੇ ਬੜੇ ਹੀ ਤਰੀਕਿਆਂ ਦੇ ਨਾਲ ਨਾਮ ਜਪਿਆ, ਪਰ ਫੁਰਨੇ ਆਉਣੋਂ ਨਾ ਹਟੇ। ਫਿਰ ਮਨ ਵਿੱਚ ਸੋਚਿਆ, ਗੁਰੂ ਸਾਹਿਬ ਜੀ ਦਾ ਸਰੂਪ ਧਿਆਨ ਧਰ ਕੇ ਬੈਠਦਾ ਹਾਂ। ਗੁਰੂ ਸਾਹਿਬ ਜੀ ਦਾ ਚਿਹਰਾ ਆਪਣੀਆਂ ਅੱਖਾਂ ਦੇ ਅੱਗੇ ਲਿਆਉਣ ਲੱਗਾ, ਪਰ ਗੁਰੂ ਸਾਹਿਬ ਜੀ ਦਾ ਚਿਹਰਾ ਵੀ ਅੱਖਾਂ ਅੱਗੇ ਨਾ ਆਵੇ। ਕਹਿੰਦੇ ਕਿ ਇੱਦਾਂ ਹੀ ਮਨ ਹੀ ਮਨ ਗੁਰੂ ਸਾਹਿਬ ਜੀ ਦੇ ਅੱਗੇ ਤਰਲੇ ਪਾਉਣ ਲੱਗਾ ਕਿ ਗੁਰੂ ਸਾਹਿਬ ਜੀ ਤਰਸ ਕਰੋ, ਮਿਹਰ ਕਰੋ, ਤੁਹਾਡੀ ਕਿਰਪਾ ਦੇ ਨਾਲ ਹੀ ਮੈਨੂੰ ਇਹ ਖੁਸ਼ੀ ਮਿਲ ਸਕਦੀ ਹੈ।
ਕਹਿੰਦੇ ਕਿ ਬਸ ਐਸੀ ਪਾਤਸ਼ਾਹ ਜੀ ਦੀ ਮਿਹਰ ਹੋਈ ਤੇ ਕਹਿੰਦੇ ਕਿ ਉਸ ਸਿੱਖ ਦੇ ਵਿੱਚ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਆ ਗਿਆ। ਪਾਤਸ਼ਾਹ ਪਾਣੀ ਦੇ ਵਿੱਚ ਇਸ ਤਰ੍ਹਾਂ ਚਰਨ ਪਾ ਕੇ ਬੈਠੇ ਹਨ। ਕਹਿੰਦੇ ਕਿ ਐਸਾ ਚਰਨਾਂ ਦੇ ਵਿੱਚ ਧਿਆਨ ਟਿਕਿਆ ਕਿ ਕਦੋਂ ਸਵੇਰ ਤੋਂ ਸ਼ਾਮ ਹੋ ਗਈ, ਪਤਾ ਹੀ ਨਾ ਲੱਗਿਆ। ਜਦੋਂ ਅੱਖਾਂ ਖੋਲ੍ਹੀਆਂ ਤਾਂ ਮਨ ਅੰਦਰ ਨਾਮ ਚੱਲ ਰਿਹਾ ਸੀ, ਉਹ ਅਵਸਥਾ ਮਿਲ ਚੁੱਕੀ ਸੀ ਜਿਹੜੀ ਉਹ ਚਾਹੁੰਦਾ ਸੀ। ਬੜਾ ਖੁਸ਼ ਹੋਇਆ ਕਿ ਛੇਵੇਂ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਉਹਨਾਂ ਦੇ ਦਰਸ਼ਨ ਕੀਤੇ ਤੇ ਮੱਥਾ ਟੇਕਿਆ, ਉਹਨਾਂ ਦਾ ਸ਼ੁਕਰਾਨਾ ਕੀਤਾ। ਪਾਤਸ਼ਾਹ ਤੁਹਾਡਾ ਸ਼ੁਕਰ ਹੈ, ਤੁਸੀਂ ਮੇਰੇ ਤੇ ਤਰਸ ਕੀਤਾ। ਕਹਿੰਦੇ ਕਿ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਭਾਈ ਸਾਈਂ ਦਾਸ ਜੀ ਨੂੰ ਕਹਿਣ ਲੱਗੇ, ਸਿੱਖਾ ਤੇਰੇ ਦੋਸਤ ਨੂੰ ਤੇਰੇ ਵਾਲੀ ਅਵਸਥਾ ਤਾਂ ਮਿਲ ਗਈ, ਪਰ ਹੁਣ ਧਿਆਨ ਰੱਖੀਂ ਇਹ ਅਵਸਥਾ ਕਿਧਰੇ ਗਵਾ ਨਾ ਬੈਠੇ, ਕਿਉਂਕਿ ਸਾਧ ਸੰਗਤ ਜੀ ਕਈ ਲੋਕ ਇਹ ਅਵਸਥਾ ਮਿਲਣ ਤੋਂ ਬਾਅਦ ਵੀ ਗਵਾ ਲੈਂਦੇ ਹਨ ਆਪਣੀ ਹਉਮੈ ਹੰਕਾਰ ਦੇ ਕਰਕੇ। ਪਾਤਸ਼ਾਹ ਨੇ ਕਿਹਾ, ਵੇਖੀਂ ਇਹਦੀ ਸੇਵਾ ਨਾ ਛੁੱਟ ਜਾਵੇ, ਇਹਦਾ ਸਿਮਰਨ ਨਾ ਛੁੱਟ ਜਾਵੇ। ਸੋ ਸਾਧ ਸੰਗਤ ਜੀ, ਇਹ ਸਾਖੀ ਸੁਣਨ ਤੋਂ ਬਾਅਦ ਇਹ ਗਿਆਨ ਮਿਲਦਾ ਹੈ ਕਿ ਸਾਧ ਸੰਗਤ ਵਿੱਚ ਬੈਠ ਕੇ ਨਾਮ ਜਪਣਾ, ਸੰਗਤ ਦੀ ਸੇਵਾ ਕਰਨਾ ਕਿੰਨਾ ਵੱਡਾ ਫਲ ਹੈ। ਸੰਗਤ ਦੀ ਸੇਵਾ ਕਰਕੇ ਗੁਰੂ ਕੋਲੋਂ ਜੋ ਵੀ ਚਾਹੋ ਉਹੀ ਸੁੱਖ ਤੁਹਾਨੂੰ ਮਿਲ ਸਕਦਾ ਹੈ, ਕਿਉਂਕਿ ਸੰਗਤ ਦੀ ਸੇਵਾ ਕਰਨ ਵਾਲਿਆਂ ਤੇ ਗੁਰੂ ਸਾਹਿਬ ਜੀ ਬੜੇ ਪ੍ਰਸੰਨ ਹੋ ਜਾਂਦੇ ਹਨ। ਸੰਗਤ ਵਿੱਚ ਬੈਠ ਕੇ ਨਾਮ ਜਪਣਾ, ਸੇਵਾ ਕਰਨੀ ਤਾਂ ਸਮਝੋ ਤੁਹਾਡੀ ਬੰਦਗੀ ਵਿੱਚ ਬਹੁਤ ਹੀ ਬਰਕਤ ਪੈ ਜਾਵੇਗੀ। ਕਿਸੇ ਪ੍ਰਕਾਰ ਦਾ ਕੋਈ ਵੀ ਹਉਮੈ ਹੰਕਾਰ ਤੁਹਾਡੇ ਮਨ ਵਿੱਚ ਨਹੀਂ ਰਹਿ ਜਾਵੇਗਾ। ਸੋ ਹਰ ਰੋਜ਼ ਸੇਵਾ ਤੇ ਸਿਮਰਨ ਕਰਨਾ ਜ਼ਰੂਰੀ ਹੈ। ਸਿੱਖ ਆਪਣਾ ਕਦੇ ਵੀ ਅਭਿਆਸ ਨਾ ਛੱਡੇ, ਆਪਣਾ ਨੇਮ ਨਾ ਛੱਡੇ। ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਦੇ ਹਨ ਤੇ ਮਨ ਦੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਹਨ। ਤਾਂ ਜਿਹੜੇ ਭੈਣ ਭਰਾ ਆਖ ਦਿੰਦੇ ਹਨ, ਅੰਮ੍ਰਿਤ ਵੇਲੇ ਜਾਗ ਤਾਂ ਆ ਜਾਂਦੀ ਹੈ ਪਰ ਪਾਠ ਕੀ ਕਰੀਏ, ਪਾਠ ਭਜਨ ਬੰਦਗੀ ਵਿੱਚ ਮਨ ਨਹੀਂ ਜੁੜਦਾ। ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਆਖਦੇ ਹਨ, ਉਹ ਸਾਧ ਸੰਗਤ ਦੀ ਸੇਵਾ ਕਰਨੀ ਸ਼ੁਰੂ ਕਰੋ, ਸੰਗਤ ਵਿੱਚ ਬੈਠ ਕੇ ਨਾਮ ਜਪਣਾ ਸ਼ੁਰੂ ਕਰੋ। ਸੰਗਤ ਵਿੱਚ ਬੈਠ ਕੇ ਜਪਿਆ ਹੋਇਆ ਨਾਮ ਤੇ ਕੀਤੀ ਹੋਈ ਸੇਵਾ ਬਹੁਤ ਹੀ ਜਲਦੀ ਫਿਰ ਕਿਰਪਾ ਹੋ ਜਾਂਦੀ ਹੈ। ਆਪਾਂ ਗੁਰੂ ਦੇ ਪਿਆਰ ਵਿੱਚ ਬੈਠਦੇ ਹਾਂ, ਮਨ ਜੁੜੇ ਭਾਵੇਂ ਨਾ ਜੁੜੇ, ਅਸੀਂ ਗੁਰੂ ਦੀ ਨਜ਼ਰ ਵਿੱਚ ਆ ਜਾਂਦੇ ਹਾਂ। ਗੁਰੂ ਸਾਹਿਬ ਜੀ ਸਾਡੇ ਤੋਂ ਨਾਮ ਆਪ ਜਪਾ ਲੈਣਗੇ। ਸਮਝੋ ਕਿ ਨਾਮ ਜਪਣਾ ਹੀ ਤੁਸੀਂ ਸ਼ੁਰੂ ਕਰ ਦਿੱਤਾ। ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹਿਰਦੇ ਰੂਪੀ ਘਰ ਨੂੰ ਸਾਫ਼ ਕਰਦੇ ਹਨ, ਕਿਉਂਕਿ ਸਾਡੇ ਮਨ ਉੱਤੇ ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਮੈਲ ਜੰਮੀ ਹੋਈ ਹੈ। ਸਾਡੇ ਸਿਰ ਦੇ ਉੱਤੇ ਪਤਾ ਨਹੀਂ ਕਿੰਨੇ ਪਾਪਾਂ ਦਾ ਕਰਜ਼ਾ ਹੈ। ਪਹਿਲਾਂ ਨਾਮ ਜਪ ਕਰਕੇ ਇਹ ਕਰਜ਼ਾ ਲੱਥੇਗਾ, ਮਨ ਦੀ ਮੈਲ ਦੂਰ ਹੋਵੇਗੀ, ਫਿਰ ਹੀ ਗੁਰੂ ਦੀ ਕਿਰਪਾ ਵਰਤੇਗੀ। ਸੋ ਗੁਰੂ ਸਾਹਿਬ ਜੀ ਪਹਿਲਾਂ ਆਪਣਾ ਨਾਮ ਜਪਾ ਕੇ ਸਾਡੇ ਹਿਰਦੇ ਰੂਪੀ ਭਾਂਡੇ ਨੂੰ ਸਾਫ਼ ਕਰਦੇ ਹਨ, ਜਿਹਦੇ ਵਿੱਚ ਉਹਨਾਂ ਨੇ ਦਾਤ ਪਾਉਣੀ ਹੋਵੇ। ਇਸ ਲਈ ਨਾਮ ਜਪਣਾ ਨਹੀਂ ਛੱਡਣਾ, ਅਭਿਆਸ ਕਰਨਾ ਨਹੀਂ ਛੱਡਣਾ, ਸੇਵਾ ਕਰਨੀ ਨਹੀਂ ਛੱਡਣੀ, ਅਭਿਆਸ ਕਰਨਾ ਨਹੀਂ ਛੱਡਣਾ। ਇੱਕ ਦਿਨ ਗੁਰੂ ਸਾਹਿਬ ਜੀ ਕਿਰਪਾ ਜ਼ਰੂਰ ਕਰਦੇ ਹਨ। ਦੂਸਰੀ ਜੁਗਤੀ ਹੈ ਜੀ, ਮਹਾਂਪੁਰਖ ਜੀ ਆਖਦੇ ਹਨ ਕਿ ਜੋ ਵੀ ਤੁਹਾਡੇ ਹਿੱਸੇ ਦੀਆਂ ਜ਼ਿੰਮੇਵਾਰੀਆਂ ਹਨ, ਜੋ ਵੀ ਤੁਸੀਂ ਕੰਮ ਕਾਰ ਕਰਦੇ ਹੋ, ਉਸ ਨੂੰ ਸਹੀ ਤਰੀਕੇ ਦੇ ਨਾਲ ਕਰੋ ਤਾਂ ਮਨ ਸ਼ਾਂਤ ਰਹੇਗਾ, ਕਾਹਲਾਪਣ ਦੂਰ ਹੋ ਜਾਵੇਗਾ। ਮਨ ਆਪਣੇ ਨੂੰ ਗੁਰੂ ਚਰਨਾਂ ਦੇ ਨਾਲ ਜੋੜੋ। ਪਰ ਜਦੋਂ ਅਸੀਂ ਆਪਣੇ ਅੱਜ ਦੇ ਕੰਮ ਨੂੰ ਕੱਲ੍ਹ ਤੇ ਜਾਂ ਪਰਸੋਂ ਤੇ ਟਾਲਦੇ ਹਾਂ ਤੇ ਮਨ ਦਾ ਕਾਹਲਾਪਣ ਵੱਧ ਜਾਂਦਾ ਹੈ, ਮਨ ਦੀ ਅਸ਼ਾਂਤੀ, ਬੇਚੈਨੀ ਵੱਧ ਜਾਂਦੀ ਹੈ। ਸੋ ਮਨ ਨੂੰ ਸ਼ਾਂਤ ਤੇ ਸਕੂਨ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਨਿਭਾ ਕੇ ਹੀ ਦੂਰ ਕਰ ਸਕਦੇ ਹਾਂ। ਗੁਰਬਾਣੀ ਦੇ ਰਾਹੀਂ ਜ਼ਿੰਦਗੀ ਜਿਉਣ ਦਾ ਢੰਗ ਸਿੱਖੀਏ, ਇਹ ਦੁਨੀਆਂਦਾਰੀ ਦੇ ਵਿੱਚ ਵਿਚਰਨਾ ਸਿੱਖੀਏ। ਦੁਨੀਆਂਦਾਰੀ ਦੇ ਵਿੱਚ ਵਿਚਰਦੇ ਹੋਇਆਂ ਕਿੰਜ ਅਸੀਂ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਚਰਨਾਂ ਦੇ ਨਾਲ ਜੁੜੇ ਰਹਿ ਸਕਦੇ ਹਾਂ, ਕਿੰਜ ਉਹਨਾਂ ਦੀ ਖੁਸ਼ੀ ਨੂੰ ਹਾਸਿਲ ਕਰ ਸਕਦੇ ਹਾਂ ਤੇ ਗੁਰੂ ਦੀ ਖੁਸ਼ੀ, ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਹੀ ਗੁਰੂ ਸਾਹਿਬ ਜੀ ਨੂੰ ਅਸੀਂ ਪਾ ਸਕਦੇ ਹਾਂ। ਜੇਕਰ ਅਸੀਂ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ, ਮਨ ਮਿਟਾਵ ਰੱਖਦੇ ਹਾਂ, ਕਿਸੇ ਦਾ ਮਨ ਦੁਖਾਉਂਦੇ ਹਾਂ ਤਾਂ ਗੁਰੂ ਸਾਹਿਬ ਦੀ ਖੁਸ਼ੀ ਨੂੰ ਕਦੇ ਵੀ ਨਹੀਂ ਹਾਸਿਲ ਕਰ ਸਕਦੇ। ਗੁਰੂ ਸਾਹਿਬ ਜੀ ਨੇ ਸਾਨੂੰ ਸਰਬੱਤ ਦਾ ਭਲਾ ਕਰਨਾ ਸਿਖਾਇਆ ਹੈ। ਸਰਬੱਤ ਦੇ ਭਲੇ ਵਿੱਚ ਹੀ ਸਾਡਾ ਭਲਾ ਹੈ, ਫਿਰ ਹੀ ਗੁਰੂ ਦੀ ਖੁਸ਼ੀ ਮਿਲੇਗੀ। ਸੋ ਗੁਰੂ ਸਾਹਿਬ ਜੀ ਦੀਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਈਏ, ਗੁਰੂ ਦੀ ਕਿਰਪਾ ਆਪਣੇ ਆਪ ਹੀ ਵਰਤ ਜਾਵੇਗੀ। ਗੁਰੂ ਇਤਿਹਾਸ ਦੀ ਇਹ ਜੋ ਸਾਖੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ, ਇਸ ਨੂੰ ਤੁਸੀਂ ਵੀ ਆਪਣੇ ਮਨ ਤੇ ਚੰਗੇ ਵਿਚਾਰਾਂ ਦੇ ਰਾਹੀਂ ਢਾਲ ਲੈਣਾ ਜੀ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਜਾਵੇ ਕਿ ਪਰਮਾਤਮਾ ਜੀ ਦੀ ਕਿਰਪਾ ਕਿਵੇਂ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।